ਸੰਗਰੂਰ ਦੇ ਧੂਰੀ ਤੋਂ ਰਹੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਸਨੇ ਆਪਣੀ ਗਲਤੀ ਨੂੰ ਮੰਨਦੇ ਹੋਏ ਕਿਹਾ ਕਿ ਕਾਂਗਰਸ ਛੱਡਣਾ ਉਸਦੀ ਗਲਤੀ ਸੀ। ਪਿਛਲੇ ਛੇ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ aam admi party ਦਾ ਪੱਲਾ ਫੜਿਆ ਸੀ, ਪਰ ਫਿਰ ਜਿਮਨੀ ਚੋਣ ਤੋਂ ਬਾਅਦ ਉਹਨਾਂ ਨੇ aam admi party ਨੂੰ ਛੱਡਣ ਦਾ ਮਨ ਬਣਾ ਲਿਆ ਅਤੇ ਉਹਨਾਂ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਕਿ aam admi party ਵਿੱਚ ਸ਼ਾਮਲ ਹੋਣਾ ਉਹਨਾਂ ਦੀ ਭਾਰੀ ਗਲਤੀ ਸੀ, ਜਿਸ ਨੂੰ ਕਿ ਉਹ ਜਲਦੀ ਹੀ ਸੁਧਾਰਨਗੇ ਅਤੇ ਆਪਣੇ ਘਰ ਵਾਪਸ ਆਉਣਗੇ।
ਚੰਗਾ ਮਾੜਾ ਦੌਰ ਚੱਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ ਪੋਲੀਟੀਕਲੀ ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ। ਗਲਤੀ ਕਹਿ ਸਕਦੇ ਹਾਂ ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ, ਕਿਉਂਕਿ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਤਾਂ ਐਮਪੀ ਲੜਨਾ ਹੀ ਨਹੀਂ ਸੀ ਚਾਹੁੰਦਾ, ਮੈਂ ਤਾਂ ਪੰਜਾਬ ਸਟੇਟ ਦੀ ਪੋਲਿਟਿਕਸ ਕਰਨਾ ਚਾਹੁੰਦਾ ਸੀ। ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜ, ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੈਨੂੰ ਨਾਲ ਅਸੀਂ ਚੌਵੀ ਦੀ ਵੀ ਲੜਾਵਾਂਗੇ। ਸੋ ਇਹ ਚੀਜ਼ ਸੀ। ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਅਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ, ਇਕੱਤੀ ਇਕੱਤੀ ਮੈਂਬਰਾਂ ਦੀ ਕਮੇਟੀ ਹੋਵੇ। ਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਤਕਰੀਬਨ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ, ਇੱਕ ਸੌ ਵੀਹ ਬੰਦਿਆਂ ਦੀ ਕਮੇਟੀ ਸੀਗੀ। ਇਕੱਲੇ ਇਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ। ਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ ਕਰੀ ਸੀ, ਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ।
ਤੁਸੀਂ ਸਿੱਖਣ ਨੂੰ ਕੀ ਮਿਲਿਆ?
ਕਾਂਗਰਸ ਵਿੱਚ
ਤੁਹਾਡਾ ਉਤਰਾਅ ਚੜ੍ਹਾਅ ਇਸ ਤਰ੍ਹਾਂ ਹੋਇਆ, ਕੀ ਸਿੱਖਣ ਨੂੰ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਹਿਚਾਣ ਹੋ ਗਈ ਜਾਂ ਪੋਲੀਟੀਕਲ ਤੌਰ ਤੇ ਸਟਰੋਂਗ ਹੋਏ ਹੋ, ਕਿਸ ਤਰ੍ਹਾਂ ਦੇ?
ਬਿਲਕੁਲ ਬਹੁਤ ਸਟਰੋਂਗ ਹੁੰਦਾ ਸੋਢੀ ਸਾਹਿਬ ਬੰਦਾ। ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਆਲੇ ਦੁਆਲੇ, ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕਿਸੇ ਮਾੜੇ ਦੌਰ ਚੋਂ ਗੁਜ਼ਰਦੇ ਹੁੰਦੇ ਹੋ, ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ, ਕਿਹੜੇ ਤੁਹਾਡੇ ਵੈਲਵਿਸ਼ਰ ਨੇ। ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਣਾ, ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀਂ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ। ਮੈਂ ਖੁਦ ਰਾਹੁਲ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਕੇ, ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ, ਮੇਰਾ ਇੰਸਟਾਗ੍ਰਾਮ ਦੇਖੋਗੇ ਜਾਂ ਪਿਛਲੇ ਛੇ ਮਹੀਨੇ ਦੇਖ ਲਓਗੇ, ਤਾਂ ਰਾਹੁਲ ਗਾਂਧੀ ਤੋਂ ਬਿਨਾਂ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ। ਹਮੇਸ਼ਾ ਉਹਨਾਂ ਉਹ ਮੇਰੇ ਪੇਜ ਤੇ ਬਤਾਓ, ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹੀ ਅਸਤੀਫਾ ਸੀ ਵੀ ਕੁਛ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ। ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ, ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ, ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ, ਚਾਹੇ ਸੌਰੀ ਸਤਾਰਾਂ ਵਾਲੀ ਹੋਵੇ ਤੇ ਚਾਹੇ ਬਾਈ ਵਾਲੀ ਹੋਵੇ, ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿਯੰਕਾ ਗਾਂਧੀ ਜੀ ਆਏ ਸੀ।
ਸਰ, ਦੇਖਣ 'ਚ ਇਹ ਆਇਆ ਜੀ, ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਵੀ ਇੱਕ ਦੋ ਤੁਸੀਂ ਪੰਜਾਬ ਪੱਧਰ ਤੇ ਲੀਡਰ ਬਣ ਚੁੱਕੇ ਹੋ, ਵੀ ਰਾਹੁਲ ਗਾਂਧੀ ਨੇ ਇੱਕ ਵੱਡੀ ਰੈਲੀ 'ਚ ਤੁਹਾਡਾ ਜ਼ਿਕਰ ਕੀਤਾ ਸੀ, ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰਾਹੁਲ ਗਾਂਧੀ ਨਾਲ ਜ਼ਿਆਦਾ ਜਾਂ ਤੁਹਾਨੂੰ ਕੋਈ ਥੋੜਾ ਕੱਦ ਹੋਰ ਵੱਧ ਚੁੱਕਿਆ?
ਨਹੀਂ, ਬਿਲਕੁਲ। ਉਹ ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਹੈ ਨਾ ਜਿਹੜੀ, ਇਹਨੂੰ ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ? ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ। ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੈਚੁਰਲੀ ਆ, ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ, ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ। ਤੇ ਐਤਕੀ ਜਿਹੜੀ ਇਹ ਸਾਡੀ ਪਾਰਟੀ ਦੀਆਂ, ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ, ਇਹਦੇ 'ਚ ਬਹੁਤ ਪਲੈਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ, ਚਾਹੇ ਉਹ ਅਕਾਲੀ ਦਲ ਨੇ ਬੈਕਆਊਟ ਕਰਕੇ, ਚਾਹੇ ਉਹ ਬਾਕੀ ਪਾਰਟੀਆਂ ਨਾਲ, ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਅਹੁਦਿਆਂ ਤੇ ਨੇ ਜਾਂ ਇਲੈਕਟਡ ਨੇ, ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕਰੀ। ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹ ਦਾਰੋਮਦਾਰ ਸੀਗਾ। ਤੇ ਜਦੋਂ ਸਮਾਂ ਇਹੋ ਜਿਹਾ ਹੋਵੇ ਤੇ ਸਾਡਾ ਫਿਰ ਫਰਜ਼ ਬਣਦਾ ਆਪਦੀ ਪਾਰਟੀ ਦੇ ਨਾਲ ਖੜਾ ਹੋਣ ਦਾ, ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਤੌਰ ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਆ।
ਜਿਵੇਂ ਗੋਲਡੀ ਜੀ, ਤੁਸੀਂ ਕਾਂਗਰਸ ਪਾਰਟੀ 'ਚ ਜਾਣ ਦੀ ਗੱਲ ਤੁਹਾਡੀਆਂ ਗੱਲਾਂ ਚੋਂ ਆ ਰਹੀ ਹੈ ਕਿ ਤੁਸੀਂ ਮੁੜ ਆਪਣੀ ਜਿਹੜੀ ਮਾਂ ਪਾਰਟੀ ਨਾਲ ਜੁੜਨ ਜਾ ਰਹੇ ਹੋ, ਜਿੰਨਾ ਕੁ ਤੁਹਾਡੇ ਅੰਦਰ ਉਤਸ਼ਾਹ ਹੈ, ਪਾਰਟੀ ਹਾਈ ਕਮਾਂਡ ਦੇ ਵੱਡੇ ਲੀਡਰਾਂ 'ਚ ਵੀ ਓਨਾ ਕੁ।
ਜੀ ਜੀ।